ਧੰਨ ਗੁਰੂ ਤੇਗ ਬਹਾਦਰ ਸਾਹਿਬ, ਤੇਰੀ ਯਾਦ ਮਨਾਵਣ ਆਏ ਹਾਂ। ਮਤੀ ਦਾਸ ਸਤੀ ਦਾਸ ਦਿਆਲੇ ਨੂੰ ਸੀਸ ਨਿਵਾਵਣ ਆਏ ਹਾਂ। ਮੈਂ ਚੌਂਕ ਚਾਂਦਨੀ ਜਾਵਾਂ, ਮੈਂ ਚੌਂਕ ਚਾਂਦਨੀ ਜਾਵਾਂ, ਚੁੱਕ ਧੂੜੀ ਮੱਥੇ ਲਾਵਾਂ। ਧੰਨ ਹੋਈਆਂ ਕੁਰਬਾਨੀਆਂ ਜੋ ਮੈਂ ਵਾਰੀ ਸਦਕੇ ਜਾਵਾਂ। ਜਦ ਕਿਰਪਾ ਹੋਈ ਤੇਰੀ, ਜਦ ਕਿਰਪਾ ਹੋਈ ਤੇਰੀ ਇਸ ਮੀਤ ਨਿਮਾਣੀ ਤੇ, ਤੇਰੇ ਸ਼ਬ ਬਖਸ਼ੇ ਸ਼ਬਦ ਲਿਖੇ, ਮੈਂ ਤੇਰੀ ਪਾਕ ਕਹਾਣੀ ਤੇ। ਤੇਰੇ ਬਖਸ਼ੇ ਸ਼ਬਦ ਲਿਖੇ, ਮੈਂ ਤੇਰੀ ਪਾਕ ਕਹਾਣੀ ਤੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਇਆਲਾ ਜੀ ਦੀ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ਼ਹੀਦੀ ਕਾਵਿ ਬਿਰਤਾਂਤ ਇਸ ਨਿਮਾਣੀ ਜਿਹੀ ਕਲਮ ਤੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਆਪ ਸਮੂਹ ਸੰਗਤ ਅਸੀਸਾਂ ਬਖਸ਼ੋ ਜੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਕਾਵਿ ਬਿਰਤਾਂਤ। ਮਾਤਾ ਨਾਨਕੀ ਦੀ ਕੁੱਖ ਧੰਨ ਧੰਨ ਹੋਈ, ਧਨੀ ਤੇਗ ਦਾ ਲੈ ਕੇ ਅਵਤਾਰ ਆਇਆ। ਮਾਤਾ ਨਾਨਕੀ ਦੀ ਕੁੱਖ ਧੰਨ ਧੰਨ ਹੋਈ, ਧਨੀ ਤੇਗ ਦਾ ਲੈ ਕੇ ਅਵਤਾਰ ਆਇਆ। ਦੇਵੀ ਦੇਵਤੇ ਅਰਸ਼ਾਂ ਦੇ ਖੁਸ਼ ਹੋਏ, ਦੀਨ ਦੁਖੀਆਂ ਦਾ ਕਰਨ ਉਧਾਰ ਆਇਆ।
ਮੱਖਣ ਸ਼ਾਹ ਲਬਾਣੇ ਫਰਿਆਦ ਕੀਤੀ, ਮੇਰੇ ਡੁੱਬਦੇ ਬੇੜੇ ਨੂੰ ਤਾਰ ਦਾਤਾ। ਮੱਖਣ ਸ਼ਾਹ ਲਬਾਣੇ ਫਰਿਆਦ ਕੀਤੀ, ਮੇਰੇ ਡੁੱਬਦੇ ਬੇੜੇ ਨੂੰ ਤਾਰ ਦਾਤਾ। ਪੰਜ ਸੌ ਮੋਹਰਾਂ ਮੈਂ ਭੇਟਾ ਚੜ੍ਹਾ ਦਿਆਂਗਾ, ਸਦਾ ਜਾਵਾਂਗਾ ਤੇਰੇ ਬਲਿਹਾਰ ਦਾਤਾ। ਤੇ ਬਾਲਾ ਪ੍ਰੀਤਮ ਨੇ ਜਦੋਂ ਸਰੀਰ ਛੱਡਿਆ, ਬਾਲਾ ਪ੍ਰੀਤਮ ਨੇ ਜਦੋਂ ਸਰੀਰ ਛੱਡਿਆ, ਕਹਿੰਦੇ ਬਾਬਾ ਬਗਾਲੇ ਵਿੱਚ ਵਸਦਾ ਏ, ਪੁੱਛ ਲੈਣਾ ਅੰਦਰ ਦੀ ਅੱਖ ਕੋਲੋਂ, ਤਪ ਕਰਦਾ ਤੇ ਮੌਲਾ ਨਾਲ ਹੱਸਦਾ ਏ। ਤੇ ਮੱਖਣ ਸ਼ਾਹ ਬਕਾਲੇ ਵਿੱਚ ਪਹੁੰਚ ਕੀਤੀ, ਮੱਖਣ ਸ਼ਾਹ ਬਕਾਲੇ ਵਿੱਚ ਪਹੁੰਚ ਕੀਤੀ, ਜਾ ਕੇ ਗੁਰਾਂ ਅੱਗੇ ਸੀਸ ਟਿਕਾ ਦਿੱਤਾ। ਤੇ ਗੁਰੂ ਲਾਦੋਰੇ ਦਾ ਮੱਖਣ ਨੇ ਦੇ ਹੋਕਾ, ਉੱਚੀ ਉੱਚੀ ਸਭ ਤਾਈਂ ਸਮਝਾ ਦਿੱਤਾ, ਉੱਚੀ ਉੱਚੀ ਸਭ ਤਾਈਂ ਸਮਝਾ ਦਿੱਤਾ। ਤੇ ਜਦੋਂ ਤੱਕਿਆ ਅਰਸ਼ਾਂ ਦੇ ਨੂਰ ਨੂੰ ਜਾ, ਜਦ ਇੱਥੇ ਸਭ ਸੰਗਤਾਂ ਦੇ ਦੂਰ ਹੋ ਗਏ, ਖੁਸ਼ੀਆਂ ਚਾਰ ਚੁਫੇਰੇ ਸੀ ਛਾ ਗਈਆਂ। ਤੇ ਦੁਖੀ ਪੰਡਤ ਕਸ਼ਮੀਰੋਂ ਫਿਰ ਚੱਲ ਆਏ, ਦੁਖੀ ਪੰਡਤ ਕਸ਼ਮੀਰੋਂ ਫਿਰ ਚੱਲ ਆਏ, ਤੇ ਆ ਕੇ ਗੁਰਾਂ ਦੇ ਤਾਈਂ ਫਰਿਆਦ ਕਰਦੇ, ਜੰਜੂ ਸਾਡੇ ਔਰੰਗਾ ਉਤਾਰਦਾ ਏ, ਬਚਾ ਲੈ ਸਾਨੂੰ ਤੂੰ ਜ਼ਿੰਦ ਆਬਾਦ ਕਰ ਦੇ, ਬਚਾ ਲੈ ਸਾਨੂੰ ਤੂੰ ਜ਼ਿੰਦ ਆਬਾਦ ਕਰ ਦੇ। ਤੇ ਦੀਨ ਦੁਖੀਆਂ ਦੇ ਸਾਰੇ ਦਰਦ ਸੁਣ ਕੇ, ਦੀਨ ਦੁਖੀਆਂ ਦੇ ਸਾਰੇ ਦਰਦ ਸੁਣ ਕੇ ਦਾਤਾਰ ਸਤਿਗੁਰਾਂ ਗਲ ਨਾਲ ਲਾ ਲਿੱਤਾ। ਤੇ ਵੱਡਾ ਪੁਰਖ ਕੋਈ ਆ ਬਲਿਦਾਨ ਦੇਵੇ, ਗੁਰਾਂ ਸਭ ਨੂੰ ਇਹ ਸਮਝਾ ਦਿੱਤਾ। ਕੋਲ ਬੈਠੇ ਸੀ ਬਾਲ ਗੋਬਿੰਦ ਰਾਏ, ਕੋਲ ਬੈਠੇ ਸੀ ਬਾਲ ਗੋਬਿੰਦ ਰਾਏ, ਕੌਣ ਤੁਹਾਡੇ ਪੁੱਤੋਂ ਬਹੁਤਾ ਮਹਾਨ ਸਤਿਗੁਰ? ਬਾਲ ਅਵਸਥਾ ਦੇ ਵਿੱਚ ਗੁਰੂ ਸਾਹਿਬ ਫਰਮਾਨ ਕਰਦੇ ਨੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਗੋਬਿੰਦ ਰਾਏ ਜਦੋਂ ਉਹ ਛੋਟੇ ਸੀਗਾ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਕੌਣ ਤੁਹਾਡੇ ਉੱਤੋਂ ਬਹੁਤਾ ਮਹਾਨ ਸਤਿਗੁਰ, ਜਾਓ ਦਿੱਲੀ 'ਚ ਜਾ ਕੁਰਬਾਨ ਹੋਵੋ, ਧਰਮ ਖਾਤਰ ਦੇਵੋ ਬਲੀਦਾਨ ਸਤਿਗੁਰ। ਤੇ ਸੇਵਾ ਕੌਮ ਦੀ ਸੌਂਪ ਗੋਬਿੰਦ ਰਾਏ ਨੂੰ।
ਸੇਵਾ ਕੌਮ ਦੀ ਸੌਂਪ ਗੋਬਿੰਦ ਰਾਏ ਨੂੰ, ਵੱਲ ਦਿੱਲੀ ਵਹੀਰਾਂ ਘੱਤੀਆਂ ਨੇ। ਤੇ ਚਾਨਣ ਕਦੇ ਹਨੇਰੇ ਤੋਂ ਨਹੀਂ ਡਰਦੇ, ਹਨੇਰੇ ਵਿੱਚ ਜਗਾਵਦੇ ਬੱਤੀਆਂ ਨੇ। ਚਾਨਣ ਕਦੇ ਹਨੇਰੇ ਤੋਂ ਨਹੀਂ ਡਰਦੇ, ਹਨੇਰੇ ਵਿੱਚ ਜਗਾਵਦੇ ਬੱਤੀਆਂ ਨੇ। ਤੇ ਪਿੰਜਰੇ ਵਿੱਚ ਗੁਰਾਂ ਨੂੰ ਕੈਦ ਕੀਤਾ ਤੇ ਜ਼ਾਲਮ ਆਪਣਾ ਜ਼ੋਰ ਲਗਾ ਰਹੇ ਸੀ। ਤੇ ਜਦੋਂ ਗੁਰਾਂ ਦੇ ਚਿਹਰੇ ਦਾ ਨੂਰ ਤੱਕਿਆ ਤੇ ਅੰਦਰੋਂ ਅੰਦਰੀ ਫਿਰ ਸਭ ਘਬਰਾ ਰਹੇ ਸੀ। ਪਿੰਜਰੇ ਵਿੱਚ ਗੁਰਾਂ ਨੂੰ ਕੈਦ ਕਰਿਆ, ਜ਼ਾਲਮ ਆਪਣਾ ਜ਼ੋਰ ਲਗਾ ਰਹੇ ਸੀ। ਤੇ ਜਦੋਂ ਗੁਰਾਂ ਦੇ ਚਿਹਰੇ ਦਾ ਨੂਰ ਤੱਕਿਆ ਤੇ ਅੰਦਰੋਂ ਅੰਦਰੀ ਫਿਰ ਸਭ ਘਬਰਾ ਰਹੇ ਸੀ। ਤੇ ਆਰੇ ਨਾਲ ਮਤੀ ਦਾਸ ਗਿਆ ਚੀਰਿਆ ਸੀ, ਦਿਆਲਾ ਦੇਗ ਦੇ ਵਿੱਚ ਸੀ ਕਾੜ ਦਿੱਤਾ। ਤੇ ਐਸੇ ਜ਼ਾਲਮ ਜ਼ੁਲਮ ਕਮਾ ਰਹੇ ਸੀ, ਸਤੀ ਦਾਸ ਨੂੰ ਰੂਹ ਬੰਨ ਸਾੜ ਦਿੱਤਾ। ਤੇ ਅੰਤ ਗੁਰਾਂ ਦਾ ਸੀਸ ਉਤਾਰ ਦਿੱਤਾ, ਚੌਂਕ ਚਾਂਦਨੀ ਦਿੱਲੀ ਦਾ ਨਿਮਰ ਹੋਇਆ। ਅੰਤ ਗੁਰਾਂ ਦਾ ਸੀਸ ਉਤਾਰ ਦਿੱਤਾ, ਚੌਂਕ ਚਾਂਦਨੀ ਦਿੱਲੀ ਦਾ ਨਿਮਰ ਹੋਇਆ। ਦੁਨੀਆ ਦੂਰੋਂ ਅਸੀਸ, ਦੁਨੀਆ ਦੂਰੋਂ ਆਸੀਸ ਨਿਵਾਮਦੀ ਏ, ਸੀਸ ਗੰਜ ਦੁਨੀਆ ਵਿੱਚ ਅਮਰ ਹੋਇਆ। ਅੱਜ ਪੂਰੀ ਦੁਨੀਆ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜਿਹੜੀ ਛਾਪ ਆ, ਜਿਹੜੀ ਉਹਨਾਂ ਦੀ ਸ਼ਖਸੀਅਤ ਆ, ਪੂਰੀ ਦੁਨੀਆ ਦੇ ਵਿੱਚ ਜਾਣੀ ਜਾਂਦੀ ਹੈ ਕਿ ਉਹਨਾਂ ਨੇ ਧਰਮ ਦੀ ਖਾਤਰ, ਕਿਸੇ ਦੂਸਰੇ ਧਰਮ ਦੀ ਖਾਤਰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਜਾ ਕੇ ਆਪਣਾ ਸੀਸ ਦਿੱਤਾ ਸੀ। ਅੰਤ ਗੁਰਾਂ ਦਾ ਸੀਸ ਉਤਾਰ ਦਿੱਤਾ, ਚੌਂਕ ਚਾਂਦਨੀ ਦਿੱਲੀ ਦਾ ਨਿਮਰ ਹੋਇਆ। ਦੁਨੀਆ ਦੂਰੋਂ ਆਸੀਸ ਨਿਵਾਮਦੀ ਏ, ਸੀਸ ਗੰਜ ਦੁਨੀਆ ਵਿੱਚ ਅਮਰ ਹੋਇਆ। ਤੇ ਭਾਈ ਜੈਤੇ ਨੇ ਧਰਮ ਨਿਭਾ ਦਿੱਤਾ, ਸੂਰਾ ਸਾਹਵੇਂ ਮੁਸੀਬਤ ਦੇ ਤਣ ਗਿਆ ਸੀ। ਸੀਸ ਗੁਰਾਂ ਦਾ ਦਿੱਲੀ ਤੋਂ ਲੈ ਆਇਆ, ਰੰਗਰੇਟਾ ਗੁਰੂ ਕਾ ਬੇਟਾ ਬਣ ਗਿਆ ਸੀ। ਤੇ ਮਾਤਾ ਗੁਜਰੀ ਨੂੰ ਸੀਸ ਆ ਭੇਟ ਕੀਤਾ ਭਾਈ ਜੈਤਾ ਜੀ ਨੇ। ਮਾਤਾ ਗੁਜਰੀ ਨੂੰ ਸੀਸ ਆ ਭੇਟ ਕੀਤਾ, ਗੋਬਿੰਦ ਗੁਰੂ ਨੇ ਸੀਨੇ ਨਾਲ ਲਾ ਲਿਆ ਸੀ। ਵਿੱਚ ਸਤਕਾਰ ਦੇ ਅੰਤਮ ਸੰਸਕਾਰ ਕਰਕੇ ਪੁੱਤਰ ਹੋਣ ਦਾ ਫਰਜ਼ ਨਿਭਾ ਲਿਆ ਸੀ, ਪੁੱਤਰ ਹੋਣ ਦਾ ਫਰਜ਼ ਨਿਭਾ ਲਿਆ ਸੀ। ਤੇ ਉਧਰ ਪਾਵਨ ਧੜ ਗੁਰੂ ਦੇ ਲਾਡਲੇ ਨੇ, ਉਧਰ ਭਾਈ ਲੱਖੀ ਸ਼ਾਹ ਵਣਜਾਰੇ ਦੀ ਗੱਲ ਕਰ ਰਹੀ ਹਾਂ ਕਿ ਉਧਰ ਪਾਵਨ ਧੜ ਗੁਰੂ ਦੇ ਲਾਡਲੇ ਨੇ ਸਤਕਾਰ ਸਹਿਤ ਹੀ ਘਰ ਨੂੰ ਲੈ ਆਇਆ, ਧੜ ਸਣੇ ਹੀ ਘਰ ਨੂੰ ਅੱਗ ਲਾਈ, ਭਾਗਾਂ ਵਾਲੀ ਕਿਸੇ ਮਾਂ ਦਾ ਸੀ ਜਾਇਆ।
ਕੋਈ ਕਿਸੇ ਦੇ ਲਈ ਆਪਣਾ ਘਰ ਦੀ ਇੱਕ ਨੁੱਕਰ ਤੱਕ ਨਹੀਂ ਖਰਾਬ ਹੋਣ ਦਿੰਦਾ। ਤੇ ਧੰਨ ਭਾਈ ਲੱਖੀ ਸ਼ਾਹ ਵਣਜਾਰਾ, ਜਿਹਨੇ ਆਪਣੇ ਉਸ ਮਹਿਲਾਂ ਵਰਗੇ ਘਰ ਨੂੰ ਧੰਨ ਗੁਰੂ ਤੇਗ ਬਹਾਦਰ ਜੀ ਦੇ ਧੜ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਘਰ ਨੂੰ, ਉਹਨਾਂ ਦੇ ਧੜ ਨੂੰ ਉਹਨਾਂ ਦੇ ਆਪਣੇ ਘਰ ਦੇ ਅੰਦਰ ਰੱਖ ਕੇ ਆਪਣੇ ਘਰ ਨੂੰ ਅੱਗ ਲਗਾ ਦਿੱਤੀ, ਤਾਂ ਕਿ ਗੁਰੂ ਸਾਹਿਬ ਜੀ ਦੇ ਜਿਹੜਾ ਧੜ ਹੈਗਾ ਆ ਉਸ ਦੀ ਬੇਅਦਬੀ ਨਾ ਹੋ ਸਕੇ। ਸੋ ਵਾਰੇ ਲੱਖੀ ਵਣਜਾਰੇ ਤੂੰ ਜਾਓ ਸਾਰੇ, ਧੰਨ ਗੁਰੂ ਤੇ ਧੰਨ ਨੇ ਸਿੱਖ ਤੇਰੇ। ਏਦਾਂ ਨਾ ਵੀ ਸਾਡਾ ਗੁਰੂ ਵੀ ਧੰਨ ਹੈ ਤੇ ਉਹਦੇ ਸਿੱਖ ਵੀ ਧੰਨ ਹੈ। ਵਾਰੇ ਲੱਖੀ ਵਣਜਾਰੇ ਤੂੰ ਜਾਓ ਸਾਰੇ, ਜਿਹੜੇ ਸਭੇ ਹੀ ਫਰਜ਼ ਨਿਭਾ ਗਿਆ ਸੀ, ਬੇਅਦਬ ਨਹੀਂ ਸੀ ਹੋਣ ਸਰੀਰ ਦਿੱਤਾ ਤੇ ਸਾਰੀ ਦੀ ਸਾਰੀ ਹੀ ਸਿੱਖੀ ਕਮਾ ਗਿਆ ਸੀ। ਬੇਅਦਬ ਨਹੀਂ ਸੀ ਹੋਣ ਸਰੀਰ ਦਿੱਤਾ ਤੇ ਸਾਰੀ ਦੀ ਸਾਰੀ ਹੀ ਸਿੱਖੀ ਕਮਾ ਗਿਆ ਸੀ। ਧੰਨ ਗੁਰੂ ਤੇ ਧੰਨ ਨੇ ਸਿੱਖ ਤੇਰੇ, ਮਰ ਜਾਂਦੇ ਨੇ ਸਿੱਖੀ ਕਮਾਉਣ ਦੇ ਲਈ, ਤੇ ਗੁਰੂ ਹੱਸ ਸ਼ਹੀਦੀ ਦੀ ਦਾਤ ਦਿੰਦੇ ਸੋਹਣਾ ਸਿੱਖੀ ਸਿਦਕ ਨਿਭਾਉਣ ਦੇ ਲਈ। ਤੇ ਕਵੀਆਂ ਕਵੀਸ਼ਰਾਂ ਰਾਗੀਆਂ ਢਾਡੀਆਂ ਨੇ, ਕਵੀਆਂ ਕਵੀਸ਼ਰਾਂ ਰਾਗੀਆਂ ਢਾਡੀਆਂ ਨੇ ਜ਼ੁਗਾਂ ਜ਼ੁਗਾਂ ਤੱਕ ਸੋਹਲੇ ਗਾਵਣੇ ਨੇ, ਤੇ ਕਲਮਾਂ ਮੀਤ ਜਿਹੀਆਂ ਕਵਿਤਾਵਾਂ ਲਿਖਣੀਆਂ ਨੇ, ਰੁਬਾਈਆਂ ਗਜ਼ਲਾਂ ਤੇ ਗੀਤ ਬਣਾਵਣੇ ਨੇ, ਤੇ ਬਣ ਜਾਂਦੀਆਂ ਨੇ ਸੱਚਖੰਡ ਕਤਲ ਗਾਹਾਂ, ਬਣ ਜਾਂਦੀਆਂ ਨੇ ਸੱਚਖੰਡ ਕਤਲ ਗਾਹਾਂ, ਜਦੋਂ ਸਿਦਕਾਂ ਸਬਰਾਂ ਦੀ ਪਰਖ ਹੋਵੇ। ਸੀਸ ਤਲੀ ਤੇ ਰੱਖਣਾ ਜਾਣਦੇ ਮੀਤ, ਸੱਚੇ ਗੁਰੂ ਤੇ ਕਦੇ ਨਾ ਹਰਖ ਹੋਵੇ, ਸੱਚੇ ਗੁਰੂ ਤੇ ਕਦੇ ਨਾ ਹਰਖ ਹੋਵੇ, ਸੱਚੇ ਗੁਰੂ ਤੇ ਕਦੇ ਨਾ ਹਰਖ ਹੋਵੇ। ਸੋ ਭੁੱਲਾਂ ਚੁੱਕਾਂ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਇਸ ਨਿਮਾਣੀ ਨੂੰ ਸਮਾਂ ਬਖਸ਼ਣ ਦੇ ਲਈ, ਆਪ ਸੰਗਤਾਂ ਦੇ ਰੂਬਰੂ ਕਰਾਉਣ ਦੇ ਲਈ। ਸੋ ਇੰਨੀਆਂ ਹੀ ਹਾਜ਼ਰੀਆਂ ਪ੍ਰਵਾਨ ਕਰਨੀਆਂ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।